ਸਤਿ ਸ਼੍ਰੀ ਅਕਾਲ ਜੀ। ਆਪਾਂ ਕਰਿਆ ਸੀ ਸੀਏ ਸਾਹਿਬ ਦੇ ਆਫਿਸ ਦਾ ਕੰਮ, ਤੇ ਕੰਮ ਆਪਾਂ ਤੁਹਾਨੂੰ ਦਿਖਾਉਣੇ ਆਗੇ। ਦੋਸਤੋ, ਕਿਵੇਂ ਲੱਗਿਆ ਆਪਾਂ ਨੂੰ ਕਮੈਂਟ ਕਰਕੇ ਉਹਦੇ ਵਿਚਾਰ ਜ਼ਰੂਰ ਦਿਓ, ਹਨਾ? ਤੇ ਕੋਈ ਸੁਧਾਰ ਕਰਨ ਵਾਲਾ ਹੋਇਆ ਤਾਂ ਉਹ ਵੀ ਜ਼ਰੂਰ ਦੱਸਿਓ। ਕਿਵੇਂ ਲੱਗਿਆ ਆਪਣਾ ਕੰਮ, ਇਹ ਜ਼ਰੂਰ ਦੱਸਿਓ। ਆਓ ਆਪਾਂ ਦੇਖੀਏ ਆਪਣੇ ਕੰਮ ਦਾ ਪੂਰਾ ਇੱਕ ਵਾਰੀ ਸਾਰਾ। ਲਓ ਜੀ, ਇਹ ਆ ਗਿਆ ਫਰੰਟ ਗਲਾਸ ਇੱਥੇ, ਤੇ ਇੱਧਰ ਇਹ ਆ ਗਈ ਜੀ ਆਪਣੀ ਵਾਲ, ਜਿੱਥੇ ਆ ਕੇ ਕਸਟਮਰ ਨੇ ਬੈਠਣਾ ਹੈਗਾ। ਇਹ ਆਪਾਂ ਨੇ ਇਹਦੇ ਵਾਲ ਦੇ ਉੱਪਰ ਲਗਾਏ ਸੀਗੇ ਹਾਫ ਰਾਊਂਡ ਦਾ ਜਿਹੜਾ ਮੋਲਡਿੰਗ ਹੈਗੀ ਦੋਨੋਂ ਸਾਈਡ ਤੇ। ਸੈਂਟਰ ਦੇ ਵਿੱਚ ਹੈਗਾ ਲੂਵਰ ਪੈਨਲ ਦੇ ਆਪਾਂ ਨੇ H D H M R ਦੇ ਉੱਪਰ ਡੀਕੋ ਪੇਂਟ ਕੀਤਾ ਹੋਇਆ, ਤੇ ਨਾਲ ਇਹ ਜਿਹੜੀ ਇੱਕ ਇੰਚ ਦੀ ਪੱਟੀ ਹੈ, ਇਹ ਆਪਣੀ ਹੈਗੀ ਹੈ ਵਿਨੀਅਰ ਦੀ, ਗ੍ਰੇ ਵਿਨੀਅਰ ਦੀ। ਤੇ ਇਹਦੇ ਵਿੱਚ ਫਲੂਇਡਿਕ ਹੈ ਜਿਹੜਾ ਆਪਣਾ H D H M R ਦੇ ਫਲੂਇਡਿਕ ਉਹ ਬਣਾ ਕੇ ਲੱਗੇ ਹੋਏ ਨੇ ਬਣ ਕੇ ਆਪਣੇ ਲੂਵਰ। ਤੇ ਇਹਦੇ ਤੇ ਉੱਪਰ ਆਪਣਾ ਏਸੀ ਆ ਗਿਆ ਸੈਂਟਰ ਦੇ ਵਿੱਚ, ਤੇ ਡਿਜ਼ਾਈਨ ਵੀ ਬਹੁਤ ਸੋਹਣਾ ਲੱਗਦਾ ਹੈਗਾ। ਠੀਕ ਹੈ ਜੀ। ਇਹ ਸਾਈਡਾਂ ਤੇ ਆਪਣੇ ਦੋਨੇ ਸਾਈਡ ਤੇ ਗੋਲੇ ਆ ਗਏ, ਤੇ ਜਿਹੜੀ H D H M R ਦੇ ਬਣਾ ਕੇ ਲਾਏ ਨੇ। ਇੱਧਰ ਇਹ ਗਲਾਸ ਦਾ ਵਰਕ ਆ ਗਿਆ। ਇੱਥੇ ਪੂਰੇ ਦੇ ਪੂਰੇ ਆਪਣੇ ਸਾਢੇ ਨੌ ਫੁੱਟ ਦੇ ਜਿਹੜੇ ਇਹ ਪੱਲੇ ਲੱਗੇ ਨੇ ਗਲਾਸ ਦੇ ਪ੍ਰੋਫਾਈਲ ਦੇ, ਤੇ ਪੰਜਾਹ ਐਮ ਐਮ ਵਾਲੀ ਪ੍ਰੋਫਾਈਲ ਹੈ ਜਿਹੜੀ ਉਹਦੇ ਲੱਗੇ ਹੋਏ ਨੇ। ਠੀਕ ਹੈ ਜੀ, ਵੀਹ ਐਮ ਐਮ ਬਾਈ ਪੰਜਾਹ ਐਮ ਐਮ ਦੀ। ਤੇ ਇਹ ਫਿਕਸ ਆ ਗਿਆ ਗਲਾਸ। ਇੱਧਰ ਇਹ ਸਾਈਡ ਤੇ ਸਾਰੀ ਤੇ ਆਪਣਾ ਵੀਨੀਅਰ ਆ ਗਿਆ ਜੀ ਬਰਾਊਨ ਕਲਰ ਦਾ। ਇੱਧਰ ਫਿਰ ਆਪਾਂ ਨੇ ਥੋੜ੍ਹੀ ਜਿਹੀ ਸਪੇਸ ਦੀ, ਇਹ ਸਪੇਸ ਦੇ ਉੱਪਰ ਜਿਹੜੇ ਆਪਾਂ ਨੇ ਇਹ ਹਾਫ ਰਾਊਂਡ ਗੋਲੇ ਲਾਏ ਹੋਏ ਨੇ, ਤੇ ਇਸ ਜਗ੍ਹਾ ਤੇ ਕੋਈ ਪੌਟ ਵਗੈਰਾ ਟਿਕਣ ਵਾਸਤੇ ਹੈ। ਇਹ ਬੈਕ ਤੇ ਜਿਹੜੀ ਲੱਗੀ ਹੋਈ ਹੈ, ਇਹ ਵੀਨੀਅਰ ਦੀ ਸੀਟ ਹੈ ਦੋਸਤੋ। ਇਹ ਨੌ ਐਮ ਐਮ ਦੀ ਸੀਟ ਹੈਗੀ, ਛੇ ਐਮ ਐਮ ਦਾ ਇਹਦੇ ਉੱਪਰ ਨਾ ਵੀਨੀਅਰ ਉਹ ਕੀਤਾ ਹੋਇਆ ਹੈਗਾ, ਯਾਨੀ ਕਿ ਇੱਕ ਵੀਨੀਅਰ ਦੇ ਵਿੱਚੋਂ ਹੀ ਜਿਹੜੀ ਇਹ ਸੀ ਐਨ ਸੀ ਕੀਤੀ ਹੋਈ ਹੈ। ਤੁਸੀਂ ਦੇਖੋ ਡਿਜ਼ਾਈਨਿੰਗ, ਵੀਨੀਅਰ ਪੂਰਾ ਛੇ ਐਮ ਐਮ ਮੋਟਾ ਸੀਗਾ, ਇੱਕ ਵੀਨੀਅਰ ਦੇ ਵਿੱਚੋਂ ਹੀ ਸੀ ਐਨ ਸੀ ਰਾਹੀਂ ਡਿਜ਼ਾਈਨ ਕੱਢਿਆ ਹੋਇਆ ਹੈਗਾ ਸਾਰਾ ਇਹ ਡਿਜ਼ਾਈਨਿੰਗ। ਬਾਕੀ ਇੱਧਰ ਨੀਚੇ ਇਹ ਆਪਣੇ ਡੀਕੋ ਦੇ ਆ ਗਏ ਜਿੰਨੇ ਵੀ ਹੈਗੇ ਨੇ। ਇਹ ਨਾਲ ਛੋਟੀ ਜਿਹੀ ਇੱਕ ਸਾਈਡ ਤੇ ਆਪਾਂ ਨੇ ਸਟੋਰੇਜ ਦਿੱਤੀ ਹੈਗੀ ਬੁੱਕਸ ਵਾਸਤੇ। ਠੀਕ ਹੈ ਜੀ। ਇਹ ਵਿੱਚ ਲਾਈਟਿੰਗ ਦਿੱਤੀ ਹੈ। ਲਾਈਟਿੰਗ ਥੋੜ੍ਹੀ ਜਿਹੀ ਮੈਨੂੰ ਐਂ ਲੱਗਦਾ ਵੀ ਥੋੜ੍ਹੀ ਜਿਹੀ ਤੇਜ਼ ਹੈ ਲਾਈਟ, ਤੇ ਇੰਨੀ ਜੇ ਥੋੜ੍ਹੀ ਜਿਹੀ ਮੱਧਮ ਹੁੰਦੀ ਤਾਂ ਇਹ ਜ਼ਿਆਦਾ ਵਧੀਆ ਹੁੰਦੀ। ਇਹ ਆਪਣੇ ਸੀ ਏ ਸਾਹਿਬ ਨੂੰ ਅਵਾਰਡ ਮਿਲੇ ਹੋਏ ਨੇ ਜੀ, ਬਹੁਤ ਹੀ ਘੈਂਟ ਬੰਦੇ ਨੇ। ਤੇ ਇਹ ਆਪਣਾ ਇਹ ਬਣਾਇਆ ਸੀ ਆਪਾਂ ਨੇ ਕਾਊਂਟਰ, ਮੇਨ ਕਾਊਂਟਰ ਹੈ ਜਿਹੜਾ ਇਹ ਬੈਠਣ ਵਾਲਾ ਜੀ। ਇਹ ਕਸਟਮਰ ਚੇਅਰ ਆ ਗਈ, ਤੇ ਇਹ ਕਾਊਂਟਰ ਦਾ ਡਿਜ਼ਾਈਨ ਆ ਗਿਆ ਜੀ। ਇਹ ਕਾਊਂਟਰ ਦੇ ਉੱਪਰ ਜਿਹੜਾ ਆਪਣਾ ਰੱਖਿਆ ਹੋਇਆ ਜੀ, ਇਹ ਹੈਗਾ ਜੀ ਆਪਣਾ do pound, do pound ਦਾ ਦੋ ਇੰਚ, ਸਵਾ ਦੋ ਇੰਚੀ। ਠੀਕ ਹੈ ਜੀ। ਇਹ ਵੀਨੀਅਰ ਲੱਗਿਆ ਹੋਇਆ ਉਸੇ ਤਰ੍ਹਾਂ। ਉਹ ਸਾਈਡ ਤੇ ਆਪਣੇ ਥੋੜ੍ਹੇ ਜਿਹੇ ਲੂਵਰ ਦਿੱਤੇ ਹੋਏ ਨੇ ਜਿਹੜੇ ਇਹ ਜਾ ਰਹੇ ਨੇ।
ਲਓ ਜੀ, ਇਹ ਪੂਰਾ ਇੱਕ ਵਾਰੀ ਵਿਊ ਤੁਸੀਂ ਚੈੱਕ ਕਰੋ। ਆਪਾਂ ਤੁਹਾਨੂੰ ਸਾਰਾ ਜਿੰਨਾ ਵਰਕ ਆਪਣਾ ਕੀਤਾ ਹੈ, ਉਹ ਵਰਕ ਦੀ ਇੱਕ ਵਾਰੀ ਤੁਹਾਨੂੰ ਝਲਕ ਮਰਵਾਵਾਂਗੇ। ਹੁਣ ਦੇਖੋ ਬੈਕ ਤੋਂ ਕਿੰਨਾ ਸੋਹਣਾ ਲੱਗਦਾ ਹੈ। ਲਓ ਜੀ, ਇਹ ਕਸਟਮਰ ਦੇ ਬੈਠਣ ਵਾਸਤੇ ਹੈ ਬਾਹਰ, ਠੀਕ ਹੈ ਜੀ। ਇੱਧਰ ਆਪਾਂ ਨੇ ਇਹ ਗਲਾਸ ਦਿੱਤੇ ਨੇ ਦੋਨੇ ਸਾਈਡ ਤੇ, ਸੈਂਟਰ ਦੇ ਵਿੱਚ ਆਪਾਂ ਨੇ ਲਾਈਟਿੰਗ ਦਿੱਤੀ ਹੈ ਤੇ ਉਹਦੇ ਤੇ ਕਰੋਮ ਚੜੀ ਹੋਈ ਹੈ। ਇਹ ਆਪਾਂ ਨੇ ਵੀ ਸ਼ੇਪ ਨੇ ਜਿਹੜੇ ਬਣਾ ਕੇ ਉਹ ਲਗਾਏ ਸੀਗੇ ਤੇ ਇਹਦੇ ਵਿੱਚ ਇਹ ਕਰੋਮ ਲਾ ਕੇ ਕਰੋਮ ਦੇ ਵਿੱਚ ਲਾਈਟਿੰਗ ਦਿੱਤੀ ਹੋਈ ਆਪਾਂ ਨੇ ਪਾਈ ਹੋਈ ਹੈ ਪ੍ਰੋਫਾਈਲ ਵਾਲੀ। ਇੱਧਰ ਇਹ ਡੋਰ ਫੇਰ ਆ ਗਿਆ ਜੀ ਤੇ ਇਹ ਹੈਗਾ ਜੀ ਮੇਨ ਆਫਿਸ, ਜਿੱਥੇ ਬਹਿ ਕੇ ਕੰਮ ਕਰਨਾ ਹੈਗਾ, ਠੀਕ ਹੈ ਜੀ। ਇਹਦੇ ਉੱਪਰ ਆਪਾਂ ਨੇ ਸਟੋਰੇਜ ਦਿੱਤੀ ਹੈਗੀ ਸਾਰੀ ਤੇ ਉੱਪਰ ਇਹ ਲੂਵਰ ਦਿੱਤੇ ਹੋਏ ਨੇ। ਨੀਚੇ ਇਸੇ ਤਰ੍ਹਾਂ ਇੱਕ ਤਿੰਨ ਡਰਾਅਰ ਆ ਗਏ, ਨਾਲ ਇੱਕ ਹੋਰ ਆ ਗਿਆ, ਠੀਕ ਹੈ ਜੀ। ਇਹ ਸਾਰਾ ਜਿੰਨਾ ਹੈਗਾ ਵਿਨੀਅਰ ਲੱਗਾ ਹੈ। ਇਹ ਆਪਾਂ ਨੇ ਇਹ ਛੋਟਾ ਇੱਥੇ ਇੱਕ ਮੰਦਰ ਦੀ ਜਗ੍ਹਾ ਦਿੱਤੀ ਹੈ ਪੂਜਾ ਰੂਮ ਦੀ ਜਿਹੜੀ। ਇਹ ਓਮ ਆਪਾਂ ਨੇ ਜਿਹੜਾ ਇਹ ਕਢਵਾਇਆ ਹੈ ਡੂਪੌਂਟ ਦੇ ਵਿੱਚ। ਇਸੇ ਤਰ੍ਹਾਂ ਇਹਦੇ ਉੱਪਰ ਵੀ ਡੂਪੌਂਟ ਲੱਗਿਆ ਹੈ, ਇਹ ਵਿਨੀਅਰ ਆ ਗਿਆ, ਠੀਕ ਹੈ ਜੀ। ਬਹੁਤ ਸੋਹਣਾ ਡਿਜ਼ਾਈਨ ਹੈਗਾ ਤੇ ਇਹਨਾਂ ਦਾ ਜਿਹੜਾ ਜਿੰਨੀ ਵੀ ਡਿਜ਼ਾਈਨ ਡਰਾਇੰਗ ਹੈਗੀ ਉਹ ਸ਼ਿਵ ਵਰਮਾ ਜੀ ਦੀ ਦਿੱਤੀ ਹੋਈ ਹੈਗੀ ਤੇ ਬਹੁਤ ਸੋਹਣਾ ਕੰਮ ਕਰਾਇਆ। ਇਸੇ ਤਰ੍ਹਾਂ ਇਹ ਛੱਤ ਤੇ ਵੀ ਜਿਹੜਾ ਆਪਣਾ ਕੰਮ ਕੀਤਾ ਹੈ, ਛੱਤ ਤੇ ਵੀ ਵੀਨੀਅਰ ਪਲੱਸ ਡੀਕੋ ਪੇਂਟ ਹੈ, ਗ੍ਰੇ ਦੇ ਵਿੱਚ ਕੀਤਾ ਹੈ ਸਾਰਾ। ਇੱਧਰ ਵੀ ਉਹੀ ਗਲਾਸ, ਇੱਕ ਫਿਕਸ, ਇੱਕ ਡੋਰ ਤੇ ਨਾਲ ਵਿਨੀਅਰ ਦਾ ਡਿਜ਼ਾਈਨ। ਇਹ ਸਾਈਡ ਤੇ ਇੱਥੇ ਇਹ ਕਸਟਮਰ ਦਾ ਲੌਜ ਏਰੀਆ ਹੈਗਾ, ਜਿਹੜਾ ਬੈਠਣ ਵਾਲਾ ਆਰਾਮ ਵਾਲਾ, ਠੀਕ ਹੈ ਜੀ। ਇੱਥੇ ਇੱਕ ਤਿੰਨ ਸੀਟ ਵਾਲਾ ਸੋਫਾ ਇਹ ਲੱਗਿਆ, ਸਿੰਗਲ ਸਿੰਗਲ ਚੇਅਰ ਇਹ ਲੱਗ ਗਈ ਤੇ ਇਹਦੇ ਨਾਲ ਹੀ ਆਪਾਂ ਨੇ ਇੱਥੇ ਐਲ ਈ ਡੀ ਪੈਨਲ ਬਣਾਇਆ। ਇਹ ਐਲ ਈ ਡੀ ਪੈਨਲ ਤੇ ਸਾਈਡ ਤੇ ਲੂਵਰ ਨੇ, ਇਹ ਸਾਈਡ ਤੇ ਵੀਨੀਅਰ ਆ ਗਿਆ। ਸੈਂਟਰ ਦੇ ਵਿੱਚ ਇਹ ਟਾਈਲ ਲੱਗੀ ਹੋਈ ਹੈ ਜੀ ਅੱਠ ਚਾਰ ਦੀ ਪੂਰੀ। ਦੇਖੋ ਫਿਨਿਸ਼ਿੰਗ ਦੇਖੋ ਕਿੰਨੀ ਘੈਂਟ ਹੈ। ਅੱਠ ਚਾਰ ਦੀ ਪੂਰੀ ਟਾਇਲ, ਅੱਠ ਬਾਈ ਅੱਠ ਦਾ ਜਿਹੜਾ ਇਹ ਉਹ ਬਣਾਇਆ ਆਪਾਂ ਨੇ ਵਿਨੀਅਰ ਵਾਲਾ, ਠੀਕ ਹੈ ਜੀ। ਇਹ ਨੀਚੇ ਇਹਦੇ ਡਰਾਅਰ ਆ ਗਏ ਤੇ ਥੋੜ੍ਹਾ ਜਿਹਾ ਓਪਨ ਏਰੀਆ ਆ ਗਿਆ। ਇਹ ਸਾਈਡ ਤੇ ਏਸੀ ਲੱਗਿਆ ਹੋਇਆ, ਜਿੱਥੇ ਇੱਥੇ ਆਪਾਂ ਨੇ ਸਾਰਾ ਡੀਕੋ ਦਾ ਕੰਮ ਕੀਤਾ ਹੈ। H D H M R ਲਾ ਕੇ ਇੱਥੇ ਡੀਕੋ ਪੇਂਟ ਦਾ ਕੰਮ ਹੈ ਜਿਹੜਾ ਉਹ ਕਰਿਆ ਹੋਇਆ ਹੈਗਾ ਸਾਰੇ ਤੇ। ਇੱਧਰੋਂ ਇਹ ਬਾਹਰ ਦਾ ਏਰੀਆ ਆ ਗਿਆ। ਇਸੇ ਤਰ੍ਹਾਂ ਇਹ ਵੀ ਇੱਕ ਇੱਥੇ ਫਿਕਸ ਹੈ, ਨਾਲ ਇਹਦੇ ਓਪਨੇਬਲ ਇੱਕ ਡੋਰ ਲੱਗਿਆ ਹੋਇਆ ਹੈਗਾ। ਯੂ ਪੀ ਵੀ ਸੀ ਦੀ ਫਿਟਿੰਗ ਹੈ ਜਿਹੜੀ ਉਹ ਕੀਤੀ ਹੋਈ ਹੈ, ਠੀਕ ਹੈ ਜੀ। ਕਿਵੇਂ ਲੱਗਿਆ ਕੰਮ ਆਪਣਾ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।